ਗੁਰੂ ਪਿਆਰੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰਿਓ ਹਿਮਾਚਲ ਵਿੱਚ ਬਦਰੀਨਾਥ ਦੇ ਕੋਲ ਇੱਕ ਪਹਾੜ ਹੈ ਜਿਸ ਦੀਆਂ ਉੱਚੀਆਂ ਉੱਚੀਆਂ ਸੱਤ ਚੋਟੀਆਂ ਹਨ ਜਿਸ ਨੂੰ ਸੱਤ ਰੰਗ ਕਹਿੰਦੇ ਹਨ ਸੱਤ ਰੰਗ ਦੀ ਇੱਕ ਚੋਟੀ ਤੇ ਦੁਸ਼ਟ ਦਵਣ ਜੀ ਆਪਣੀ ਸੁਰਤ ਨੂੰ ਪ੍ਰਭੂ ਜੀ ਦੇ ਚਰਨ ਕਮਲਾ ਨਾਲ ਜੋੜ ਕੇ ਤਪੱਸਿਆ ਕਰ ਰਹੇ ਸਨ ਦੁਸ਼ਟ ਦਮਨ ਜੀ ਨੇ ਸਤ ਯੁਗਾਂ ਤੋਂ ਤਪੱਸਿਆ ਸ਼ੁਰੂ ਕੀਤੀ ਤਪ ਕਰਦੇ ਕਰਦੇ ਤਿੰਨ ਯੁਗ ਬੀਤ ਗਏ ਤੇ ਕਲ ਯੁਗ ਦੇ 5000 ਸਾਲ ਬੀਤ ਗਏ ਇਤਨੀ ਘੋਰ ਤਪੱਸਿਆ ਕੀਤੀ ਕਿ ਆਪ ਜੀ ਦੇ ਮਸਤਕ ਤੋਂ ਤਪ ਦਾ ਤੇਜ ਨਿਕਲ ਨਿਕਲ ਕੇ ਸਾਰੇ ਪਾਸੇ ਫੈਲ ਗਿਆ ਫਿਰ ਆਕਾਸ਼ ਵਿੱਚ ਇੰਦਰ ਲੋਕ ਤੱਕ ਜਾ ਪਹੁੰਚਿਆ ਰਾਜਾ ਇੰਦਰ ਸਮੇਤ ਸਾਰੇ ਦੇਵਤਾ ਇਕੱਠੇ ਹੋ ਕੇ ब्रह्मा जी ਕੋਲ ਗਏ ਤੇ ਬੇਨਤੀ ਕੀਤੀ ਕਿ اے ਬ੍ਰਹਮ ਪਿਤਾ ਜੀ ਇਹ ਕੌਣ ਇਤਨੀ ਕਠਿਨ ਤਪੱਸਿਆ ਕਰ ਰਿਹਾ ਹੈ ਜਿਸ ਦਾ ਤੇਜ ਸਵਰਗ ਤੱਕ ਆ ਪਹੁੰਚਿਆ ਹੈ ਅਸੀਂ ਦੇਵਤੇ ਇਸ ਨੂੰ ਸਹਾਰ ਨਹੀਂ ਸਕਦੇ ਕਿਰਪਾ ਕਰਕੇ ਆਪ ਜੀ ਸਾਡੀ ਇਸ ਦੁਵੀਧਾ ਨੂੰ ਹਟਾਓ ਤਾਂ ਕਿ ਅਸੀਂ ਪਹਿਲਾ ਮੰਗ ਸੁਖ ਤੇ ਸ਼ਾਂਤ ਜੀਵਨ ਬਿਤਾ ਸਕੀਏ ਤਦ ਬ੍ਰਹਮਾ ਜੀ ਨੇ ਕਿਹਾ اے دیوتاؤ چنتا نہ کرو تپ دے සම්ਪੂਰਣ ਹੋਣ ਦਾ ਸਮਾਂ ਆ ਗਿਆ ਹੈ ਉਹ ਪ੍ਰਭੂ ਜਿਹੜਾ ਸਾਰੇ ਜਗਤ ਦਾ ਰક્ષਕ ਹੈ ਤੁਹਾਡੀ ਵੀ ਸਹਾਇਤਾ ਕਰੇਗਾ ਪਹਿਲਾ ਉਹ ਅਕਾਲ ਪੁਰਖ ਪ੍ਰਭੂ ਜਗਤ ਦੇ ਉਧਾਰ ਤੇ ਧਰਮ ਦੀ ਰੱਖਿਆ ਲਈ ਅਨੰਤ ਸ਼ਕਤੀਆਂ ਬਖਸ਼ ਕੇ ਸਤਿਗੁਰੂ ਨਾਨਕ ਦੇਵ ਜੀ ਨੂੰ ਭੇਜੇਗਾ ਉਹਨਾਂ ਦੀਆਂ ਨੌ ਗੱਦੀਆਂ ਹੋਣਗੀਆਂ ਤੇ ਦਸਵੀਂ ਜੋਤ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਰੂਪ ਵਿੱਚ ਪ੍ਰਗਟ ਹੋਣਗੇ ਮਹਾਨ ਤੇਜਸਵੀ ਮਹਾਨ ਸੂਰਮੇ ਅਤੇ ਉਹ ਕਰਤੱਵ ਜਿਹੜੇ ਇੱਕ ਮਨੁੱਖ ਤੋਂ ਹੋਣੇ ਸੰਭਵ ਨਹੀਂ ਹੈ ਉਹ ਹੀ ਕਰਕੇ ਵਿਖਾਉਣਗੇ اے ਦੇਵਤਿਆਂ ਤੁਸੀਂ ਵੀ ਮਾਤ ਲੋਕ ਵਿੱਚ ਜਾ ਕੇ ਮਨੁੱਖ ਦਾ ਸਰੀਰ धारण ਕਰੋ ਤੇ ਇਹਨਾਂ ਦੀ ਫੌਜ ਵਿੱਚ ਭਰਤੀ ਹੋ ਇਹ ਜੋ ਧਰਮ ਯੋਧ ਰਚਣਗੇ ਉਸ ਵਿੱਚ ਨਾਲ ਲੜ ਕੇ ਸਹੀਦੀਆਂ ਪ੍ਰਾਪਤ ਕਰੋ ਫਿਰ ਤੁਸੀਂ ਅਮਰ ਹੋ ਜਾਓਗੇ ਦੇਵਤੇ ਇਹ ਸਾਰੀ ਗੱਲ ਸੁਣ ਕੇ ਬੜੇ ਪ੍ਰਸੰਨ ਹੋਏ ਤੇ ਬੇਨਤੀ ਕੀਤੀ ਕਿ ਐਸਾ ਤਪਸਵੀ ਕੌਣ ਹੈ ਕਿਸ ਤਰ੍ਹਾਂ ਦੀ ਇੱਛਾ ਨੂੰ ਰੱਖ ਕੇ ਇਸਨੇ ਤਪੱਸਿਆ ਸ਼ੁਰੂ ਕੀਤੀ ਹੈ ਤੇ ਇਹ ਕਦੋਂ ਤੋਂ ਕਰ ਰਿਹਾ ਹੈ ਆਪ ਕਿਰਪਾ ਕਰਕੇ ਸਾਨੂੰ ਸਾਰੀ ਕਥਾ ਸੁਣਾਓ ਤਦ ਦੇਵਤਿਆਂ ਦੀ ਗੱਲ ਸੁਣ ਕੇ ਬ੍ਰਹਮਾ ਜੀ ਨੇ ਕਿਹਾ ਦੇਵਤਯੋ ਬੜੇ ਹੀ ਸਤਕਾਰ ਨਾਲ ਕਥਾ ਸਰਵਣ ਕਰੋ ਇਹ ਬਹੁਤ ਪੁਰਾਣੀ ਕਥਾ ਹੈ ਜਦੋਂ ਸਤਿਯੁਗ ਦਾ ਅਦ ਸਮਾਸੀ ਉਹ ਸਮੇਂ ਰਾਖਸ ਬਹੁਤ ਬਲੀ ਸਨ ਤੇ ਉਹਨਾਂ ਨੇ ਮਾਤ ਲੋਕ ਪਤਾਲ ਲੋਕ ਸਵਰਗ ਲੋਕ ਤਿੰਨਾਂ ਨੂੰ ਯੋਧ ਕਰਕੇ ਜਿੱਤ ਲਿਆ ਸੀ ਇਹ ਬੜੇ ਹੀ ਦੁਸ਼ਟ ਤੇ ਪਾਪੀ ਸਨ ਇਹ ਨਾਨੇ ਹਰ ਥਾਂ ਤੇ ਉਪਦਰਭ ਸ਼ੁਰੂ ਕਰ ਦਿੱਤੇ ਤੁਹਾਨੂੰ ਮਾਰਕੁੱਟ ਕੇ ਸਵਰਗ ਲੋਕ ਤੋਂ ਕੱਢ ਦਿੱਤਾ ਤੁਸੀਂ ਵਿਆਪੁਲ ਤੇ ਦੁਖੀ ਹੋ ਕੇ ਭਗਵਤੀ ਮਾਤਾ ਜੀ ਦੇ ਕੋਲ ਗਏ ਤੇ ਆਪਣੀ ਦੁੱਖ ਭਰੀ ਵਿਆਥਾ ਮਾਤਾ ਨੂੰ ਸੁਣਾਈ ਦੁਰਗਾ ਮਾਤਾ ਤੁਹਾਡੀ ਦਰਦ ਭਰੀ ਕਥਾ ਸੁਣ ਕੇ ਦਿਆਲੂ ਹੋ ਗਈ ਤੇ ਕਹਿਣ ਲੱਗੀ ਕਿ ਦੇਵ ਤੈ ਉਹ ਘਬਰਾਓ ਨਾ ਮੈਂ ਰਾਕਸ਼ਸਾਂ ਨਾਲ ਯੁੱਧ ਕਰਕੇ ਮਾਰ ਦੇਵਾਂਗੀ ਤੇ ਫਿਰ ਤੁਹਾਨੂੰ ਇੰਦਰ ਲੋਕ ਦਾ ਰਾਜ ਦਿਲਾਵਾਂਗੀ ਦੇਵਤੇ ਸ਼ਕਤੀ ਨੂੰ ਨਮਸਕਾਰ ਕਰਕੇ ਪ੍ਰਸੰਨ ਹੋ ਕੇ ਵਾਪਸ ਚਲੇ ਗਏ ਤਦ ਦੇਵੀ ਨੇ ਸੋਚਿਆ ਕਿ ਹੁਣ ਯੁੱਧ ਦਾ ਕਾਰਨ ਵੀ ਬਣਾਈਏ ਤਾਂ ਦੇਵੀ ਨੂੰ ਇੱਕ ਤਰੀਕਾ ਸਮਝ ਆਇਆ ਤੇ ਦੇਵੀ ਇੱਕ ਅਤ ਸੁੰਦਰੀ ਮਹੌਣੀ ਸੂਰਤ ਬਣਾ ਕੇ ਕੀਮਤੀ ਆਭੋਸ਼ਣ ਤੇ ਪੋਸ਼ਾਕ ਪਾ ਕੇ ਹਾਰ ਸ਼ਿੰਗਾਰ ਕਰਕੇ ਆਪਣੇ ਆਪ ਨੂੰ ਸਜਾ ਕੇ ਹੱਥ ਵਿੱਚ ਤੀਰ ਕਮਾਨ ਉਠਾ ਕੇ ਇੱਕ ਪਹਾੜ ਦੀ ਚੋਟੀ ਤੇ ਜਾ ਬੈਠੀ ਤਿਰਲੋਕੀ ਦੇ ਰਾਜੇ ਸੁੰਭ ਦੇ ਬਿਰਾ ਨਿਸੰਭ ਨੇ ਇਸ ਮਨਮੋਹਣੀ ਨੂੰ ਵੇਖਿਆ ਤੇ ਵੇਖ ਕੇ ਬੜਾ ਹੈਰਾਨ ਹੋਇਆ ਅਤੇ ਸੁੰਦਰੀ ਦੇ ਕੋਲ ਗਿਆ ਤੇ ਕਿਹਾ ਕਿ ਤੂੰ ਇੱਥੇ ਬੈਠੀ ਕੀ ਕਰ ਰਹੀ ਹੈ ਚਲ ਮੇਰਾ ਬਿਰਾ ਸੁੰਭ ਤਿੰਨਾ ਲੋਕਾਂ ਦਾ ਰਾਜਾ ਹੈ ਚਲ ਕਿ ਉਸ ਨਾਲ ਵਿਆਹ ਕਰਾ ਲੈ ਤੇ ਤੂੰ ਉਹਦੀ ਰਾਣੀ ਬਣ ਜਾਵੇਂਗੀ ਤਾਂ ਦੇਵੀ ਨੇ ਕਿਹਾ ਮੈਂ ਵਿਹਾ ਉਸ ਨਾਲ ਕਰਾਂਗੀ ਜੋ ਮੈਨੂੰ ਯੁੱਧ ਕਰਕੇ ਜਿੱਤ ਲਵੇਗਾ ਇਹ ਸੁਣ ਕੇ ਨਿਸ਼ੰਭ ਦੌੜਿਆ ਹੋਇਆ ਆਪਣੇ ਵਿਰਾਹ ਕੋਲ ਗਿਆ ਤੇ ਹੱਥ ਜੋੜ ਕੇ ਬੇਨਤੀ ਕੀਤੀ ਮੈਂ ਪਹਾੜੀ ਉੱਤੇ ਇੱਕ ਅਤੀ ਸੁੰਦਰ ਮਨਮੋਹਣੀ ਨੌਜਵਾਨ ਇਸਤਰੀ ਵੇਖ ਕੇ ਆਇਆ ਹਾਂ ਉਸ ਦੀ ਸੁੰਦਰਤਾ ਦੇ ਬਰਾਬਰ ਤਿੰਨਾਂ ਲੋਕਾਂ ਵਿੱਚ ਕੋਈ ਨਹੀਂ ਹੈ ਉਸ ਦੇ ਸਾਹਮਣੇ ਸੂਰਤ ਚੰਦ ਵੀ ਸ਼ਰਮਿੰਦਾ ਹੋ ਜਾਣ ਵਿਰਾਜੀ ਆਪ ਦੇ ਕੋਲ ਤਾਂ ਹੋਰ ਸਾਰੇ ਰਤਨ ਹਨ ਇੱਕ ਇਸਤਰੀ ਰਤਨ ਨਹੀਂ ਹੈ ਜਿਸ ਦਾ ਹੋਣਾ ਬਹੁਤ ਜ਼ਰੂਰੀ ਹੈ ਇਸ ਲਈ ਜਿਵੇਂ ਹੋ ਸਕੇ ਇਸ ਰਤਨ ਨੂੰ ਪ੍ਰਾਪਤ ਕਰਕੇ ਸੁਖ ਪਾਓ ਤੇ ਤਿੰਨਾ ਲੋਕਾਂ ਵਿੱਚ ਆਪਣਾ ਜਸ ਵਧਾਓ ਸੁੰਭ ਨੇ ਇਹ ਸੁਣ ਕੇ ਧੁਮਰ ਨਾਰਾਇਣ ਨੂੰ ਭੇਜਿਆ ਜੋ ਕਿ ਇੱਕ ਬਹੁਤ ਵੱਡਾ ਬਲੀ ਤੇ ਤਾਕਤਵਰ ਬੈਕ ਸੀ ਉਸ ਦੇ ਨਾਲ ਫੌਜ ਨੂੰ ਵੀ ਭੇਜਿਆ ਜਿਸ ਨੇ ਪਹਾੜ ਦੇ ਕੋਲ ਜਾ ਕੇ ਕਿਹਾ ਜਾਂ ਤਾਂ ਤਿੰਨਾਂ ਲੋਕਾਂ ਦੇ ਰਾਜੇ ਸੋਮ ਨੂੰ ਵਾਰ ਲੈ ਜਾਂ ਫਿਰ ਯੁੱਧ ਕਰਨ ਲਈ ਤਿਆਰ ਹੋ ਜਾ ਇਹ ਸੁਣਦਿਆਂ ਹੀ ਦੇਵੀ ਸ਼ੇਰ ਉੱਤੇ ਸਵਾਰ ਹੋ ਕੇ ਪਹਾੜ ਤੋਂ ਥੱਲੇ ਉਤਰੀ ਤਦ ਦੋਨੋਂ ਪਾਸੇ ਯੁੱਧ ਆਰੰਭ ਹੋ ਗਿਆ ਤੇ ਦੇਵੀ ਨੇ ਧੁਮਰ ਨੈਣ ਨੂੰ ਮਾਰ ਦਿੱਤਾ ਰਾਖਸਾਂ ਦੀ ਫੌਜ ਵਿੱਚ ਹਾਹਾਕਾਰ ਮਚ ਗਈ ਇੱਕ ਵਾਰ ਦੌੜ ਕੇ ਸੋਮਬ ਕੋਲ ਗਿਆ ਤੇ ਉਸ ਨੂੰ ਦੁਮਰ ਨੇਂ ਦੇ ਮਰ ਜਾਣ ਦੀ ਖਬਰ ਦਿੱਤੀ ਇਹ ਸੁਣ ਕੇ ਸੋਮ ਨੂੰ ਬਹੁਤ ਗੁੱਸਾ ਚੜਿਆ ਤੇ ਚੰਡਮੁੰਡ ਨੂੰ ਬਹੁਤ ਸਾਰੀ ਫੌਜ ਦੇ ਕੇ ਭੇਜਿਆ ਤੇ ਹੁਕਮ ਦਿੱਤਾ ਤੁਸੀਂ ਉਸ ਮਨਮੋਹਣੀ ਨੂੰ ਪਕੜ ਕੇ ਮੇਰੇ ਕੋਲ ਲੈ ਕੇ ਆਓ ਫਿਰ ਦੋਵੇਂ ਦਾਇਤ ਆਪਣੇ ਬਲੀ ਯੋਧਿਆਂ ਦੇ ਨਾਲ ਉਸ ਪਹਾੜ ਕੋਲ ਚਲੇ ਗਏ ਜਿੱਥੇ ਦੇਵੀ ਬੈਠੀ ਸੀ ਚੰਡ ਮੁੰਡ ਦੀ खोज ਨੇ ਦੇਵੀ ਨੂੰ ਘੇਰ ਲਿਆ ਤਦ ਦੋਹਾਂ ਆਪਸੋਂ ਬੜੇ ਜ਼ੋਰ ਦੀ ਲੜਾਈ ਸ਼ੁਰੂ ਹੋ ਗਈ ਤੇ ਕੁਝ ਹੀ ਦੇਰ ਵਿੱਚ ਦੇਵੀ ਨੇ ਚੰਡ ਮੁੰਡ ਤੇ ਬਾਕੀ ਸਾਥੀਆਂ ਨੂੰ ਮਾਰ ਦਿੱਤਾ ਕੇਵਲ ਇੱਕ ਰਾਖਸ ਬਚ ਗਿਆ ਇਸ ਨੇ ਸਾਰੀ ਗੱਲ ਸੌਂਭਰੇ ਸੰ ਨੂੰ ਜਾ ਕੇ ਦੱਸੀ ਤਦ ਇਹ ਦੋਵੇਂ ਵਿਰਾ ਘਬਰਾ ਗਏ ਕਿ ਇਹ ਮਹਾਨ ਬਲੀ ਕੋਈ ਇਸਤਰੀ ਹੈ ਇਸ ਦਾ ਮੁਕਾਬਲਾ ਸੋ ਸਮਝਦੇ ਕਰਨਾ ਚਾਹੀਦਾ ਹੈ ਤਦ ਇਹਨਾ ਦੋਹਾਂ ਨੇ ਵੱਡੇ ਵੱਡੇ ਰਾਖਸਾਂ ਦੀ ਸਭਾ ਬੁਲਾਈ ਸੋਮ ਨੇ ਯੋਧ ਤੇ ਚੰਡਮੁੰਡ ਧੁਮਰਨਾਣ ਦੀ ਮਰਨ ਦੀ ਸਾਰੀ ਗੱਲ ਦੱਸੀ ਸੋਮ ਨੇ ਬੜੇ ਜ਼ੋਰ ਨਾਲ ਕਿਹਾ ਹੈ ਭਾਈਓ ਬੜੇ ਸ਼ਰਮ ਦੀ ਗੱਲ ਹੈ ਇੱਕ ਇਸਤਰੀ ਸਾਡੇ ਬਹੁਤ ਸਾਰੇ ਬਲੀਦਾਂ ਤਾਨੂੰ ਮਾਰ ਕੇ ਪਹਾੜ ਦੇ ਉੱਤੇ ਯੋਧ ਕਰਨ ਨੂੰ ਤਿਆਰ ਬੈਠੀ ਹੈ ਜੇ ਉਹ ਸਾਨੂੰ ਇਵੇਂ ਹੀ ਮਾਰਦੀ ਰਹੇ ਤਾਂ ਅਸੀਂ ਸਾਰੇ ਖਤਮ ਹੋ ਜਾਵਾਂਗੇ ਤੇ ਸਾਡਾ ਤਿੰਨਾਂ ਲੋਕਾਂ ਦਾ ਰਾਜ ਨਸ਼ਟ ਹੋ ਜਾਵੇਗਾ ਸਾਰੇ ਵਿਚਾਰ ਕਰਕੇ ਦੱਸੋ ਇਸ ਇਸਤਰੀ ਦਾ ਮੁਕਾਬਲਾ ਕਿਸ ਤਰ੍ਹਾਂ ਕਰੀਏ ਕਾਫੀ ਚਿਰ ਤੱਕ ਵਿਚਾਰ ਹੁੰਦੀ ਰਹੀ ਤੇ ਅਖੀਰ ਸਾਰਿਆਂ ਨੇ ਫੈਸਲਾ ਕੀਤਾ ਕਿ ਰਤ ਬੀਜ ਨੂੰ ਜੋ ਉਸ ਵਕਤ ਮਾਥ ਲੋਕ ਦਾ ਰਾਜਾ ਸੀ ਯੁੱਧ ਲਈ ਭੇਜਿਆ ਜਾਵੇ ਇਹ ਉਸ ਵਕਤ ਦੇ ਰਾਕਸ਼ਸਾਂ ਵਿੱਚੋਂ ਮਹਾਨ ਤੇ ਵੱਡਾ ਬਲੀ ਸੀ ਰਤਬੀਜ ਨੇ ਤਪੱਸਿਆ ਕਰਕੇ ਵਰ ਲਿਆ ਹੋਇਆ ਸੀ ਕਿ ਮੈਂ ਤੀਰ ਤਲਵਾਰ ਕਿਸੇ ਵੀ ਹਥਿਆਰ ਨਾਲ ਨਾ ਮਾਰਾਂ ਜਿੰਨੇ ਵੀ ਸ਼ਸਤਰ ਨਾਲ ਖੂਨ ਦੀਆਂ ਬੂੰਦਾਂ ਡਿੱਗਣ ਉਹਨੇ ਹੀ ਰਤਬੀਜ ਸ਼ਸਤਰਧਾਰੀ ਮੇਰੇ ਵਰਗੇ ਹੋਰ ਪੈਦਾ ਹੋ ਜਾਣ ਫਿਰ ਇਹ ਗੱਲ ਸਭ ਨੂੰ ਪਸੰਦ ਆਈ ਤੇ ਸਾਰਿਆਂ ਨੇ ਬਹੁਤ ਹੀ ਮਾਣ ਨਾਲ ਰਤਬੀਜ ਨੂੰ ਯੋਧ ਕਰਨ ਵਾਸਤੇ ਭੇਜ ਦਿੱਤਾ ਦੋਨਾਂ ਪਾਸੋਂ ਬੜਾ ਹੀ ਜ਼ੋਰਦਾਰ ਬਿਆਨਕ ਯੁੱਧ ਆਰੰਭ ਹੋ ਗਿਆ ਇੱਕ ਪਾਸੇ ਦੇਵੀ ਆਪਣੀ ਪੂਰੀ ਸ਼ਕਤੀ ਨਾਲ ਯੋਧ ਕਰ ਰਹੀ ਸੀ ਤੇ ਦੂਜੇ ਪਾਸੇ ਦੇਵੀ ਨੂੰ ਮਾਰਨ ਵਾਸਤੇ ਰਾਖਸ਼ ਹਮਲਾ ਕਰ ਰਹੇ ਸਨ ਮਾਰੋ ਮਾਰੋ ਦਾ ਨਾਰਾ ਲਗਾ ਕੇ ਅੰਦਾ ਦੋਂਦ ਬਾਣ ਚਲਾ ਰਹੇ ਸਨ ਦਸਵੇਂ ਪਾਸਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਚੰਡੀ ਚਰਿਤ੍ਰ ਵਿੱਚ ਲਿਖਿਆ ਹੈ ਜਦੋਂ ਦੇਵੀ ਇੱਕ ਸ਼ਕਤੀ ਬਾਣ ਛੱੜਦੀ ਸੀ ਤਾਂ 1 ਦੇ 10, 10 ਦੇ 100, 100 ਦੇ 1000, 1000 ਦੇ ਲੱਖ ਤੀਰ ਬਣ ਕੇ ਦੇਵਤਾਂ ਦੇ ਸੀਨੇ ਵਿੱਚ ਜਾ ਵਜਦੇ ਸੀ। ਥੋੜੇ ਹੀ ਦਿਨਾਂ ਵਿੱਚ ਦੇਵੀ ਨੇ ਬਹੁਤ ਸਾਰੇ ਰਾਖਸ ਮਾਰ ਦਿੱਤੇ। ਪੁਰਾਣਾ ਦੇ ਵਿੱਚ ਦੇਵਤਾਂ ਦੇ ਬਾਰੇ ਲਿਖਿਆ ਹੈ ਕਿ 16 ਦੇ ਅੱਗੇ 9 ਜ਼ੀਰੋ ਲਗਾਓ, ਜਿੰਨੀ ਸੰਖਿਆ ਬਣਦੀ ਹੈ, ਓਨੇ ਰਾਖਸ ਦੇਵੀ ਨੇ ਮਾਰ ਦਿੱਤੇ ਸੀ। ਦੂਜੇ ਪਾਸੇ ਜਦੋਂ ਰਕਤ ਬੀਜ ਨੂੰ ਤੀਰ ਲੱਗਿਆ ਤਾਂ ਜਿੰਨੀਆਂ ਖੂਨ ਦੀਆਂ ਬੂੰਦਾਂ ਧਰਤੀ ਤੇ ਡਿੱਗੀਆਂ ਉਤਨੇ ਰਕਤ ਬੀਜ ਹੋਰ ਖੜੇ ਹੋ ਗਏ Devi ਹੁਣ ਸ਼ਕਤੀ ਨਾਲ ਲੱਖਾਂ ਤੀਰ ਮਾਰ ਰਹੀ ਸੀ ਪਰ ਅਸਲ ਵਿੱਚ ਲੱਖਾਂ ਕਰੋੜਾਂ ਰਾਖਸ਼ਾਂ ਨੂੰ ਹੋਰ ਜਨਮ ਦੇ ਰਹੀ ਸੀ ਤੇ ਫਿਰ ਇਹ ਹੋਇਆ ਕਿ ਥੋੜੇ ਜਿਹੇ ਵਕਤ ਵਿੱਚ ਧਰਤੀ ਰਕਤ ਬੀਜ ਦੇ ਤਾ ਨਾਲ ਭਰ ਗਈ ਤੇ Devi ਇਹ ਵੇਖ ਕੇ ਹੈਰਾਨ ਹੋ ਗਈ ਕਿ ਮੈਂ ਤਾਂ ਲੱਖਾਂ ਦੇਵਤਾਂ ਨੂੰ ਮਾਰ ਰਹੀ ਹਾਂ ਪਰ ਇਹ ਤਾਂ ਵਧਦੇ ਹੀ ਜਾ ਰਹੇ ਹਨ ਤਦ ਦੇਵੀ ਨੇ ਅੰਦਰ ਧਿਆਨ ਹੋ ਕੇ ਵਿਖਿਆ ਤੇ ਸੋਚਿਆ ਕਿ ਜਦ ਤੱਕ ਹੋਰ ਤਪੱਸਿਆ ਕਰਕੇ ਹੋਰ ਬਲ ਪ੍ਰਾਪਤ ਨਾ ਕਰਾਂ ਇਹਨਾਂ ਨੂੰ ਮਾਰਨਾ ਬਹੁਤ ਕਠਿਨ ਹੈ ਤਾਂ ਦੇਵੀ ਅਲੋਹ ਹੋ ਗਈ ਤੇ ਵਿੰਧਾਚਲ ਪਹਾੜ ਦੇ ਇੱਕ ਗੁਫਾ ਵਿੱਚ ਗੁਪਤ ਰੂਪ ਨਾਲ ਤਪੱਸਿਆ ਕਰਨ ਲੱਗ ਪਈ ਯੋਧ ਦੇ ਮੈਦਾਨ ਨੂੰ ਖਾਲੀ ਵੇਖ ਕੇ ਰਾਖਸਾਂ ਨੂੰ ਬੜੀ ਸਰਮੰਦਗੀ ਹੋਈ ਕਿ ਇੱਕ ਇਸਤਰੀ ਸਾਡੇ ਬੇਅੰਤ ਰਾਖਸਾਂ ਨੂੰ ਮਾਰ ਕੇ ਚਲੀ ਗਈ ਹੈ ਅਸੀਂ ਉਸ ਦਾ ਕੁਝ ਵੀ ਵਿਗਾਰ ਨਹੀਂ ਸਕੇ ਤਦ ਰਾਜੇ ਸੁਮ ਨੇ ਬਹੁਤ ਹੀ ਵੱਡੇ ਬਲੀ ਰਾਖਸਾਂ ਨੂੰ ਬੁਲਾਇਆ ਤੇ ਸਾਰੀ ਸੈਨਾ ਦੇ ਕੇ ਹੁਕਮ ਦਿੱਤਾ ਜਾਓ ਧਰਤੀ ਦੇ ਕੋਨੇ-ਕੋਨੇ ਤੇ ਫਿਰੋ ਜੇ ਨਾ ਮਿਲੇ ਤਾਂ ਪਹਾੜਾਂ ਤੇ ਚੜ ਜਾਓ ਉਸ स्त्री ਨੂੰ ਚੰਗੀ ਤਰ੍ਹਾਂ ਲੱਭੋ ਜੇ ਉਹ ਕਿਤੇ ਮਿਲੇ ਤਾਂ ਉਸ स्त्री ਨੂੰ ਮਾਰ ਦਿਓ ਜਾਂ ਮੇਰੇ ਕੋਲ ਲੈ ਕੇ ਆਓ ਪਕੜਨ ਜਾਂ ਮਾਰਨ ਤੋਂ ਬਿਨਾ ਬਿਲਕੁਲ ਵੀ ਵਾਪਸ ਨਹੀਂ ਆਵਣਾ ਰਾਜੇ ਸੋਮ ਦਾ ਹੁਕਮ ਪਾ ਕੇ ਸਾਰੇ ਰਾਖਸਸੇ ਧਰਤੀ ਤੇ ਦੇਵੀ ਨੂੰ ਲੱਭਣ ਲੱਗੇ ਸਾਰੀ ਧਰਤੀ ਛਾਣ ਮਾਰੀ ਪਰ ਦੇਵੀ ਨਾ ਲੱਭੀ ਫਿਰ ਪਹਾੜਾਂ ਤੇ ਜਾ ਚੜ੍ਹੇ ਬਹੁਤ ਲੱਭਿਆ ਪਰ ਦੇਵੀ ਕਿਤੇ ਵੀ ਨਹੀਂ ਦਿਸੀ ਦੇਵੀ ਨੂੰ ਲਬਦੇ ਲਬਦੇ ਰਾਖਸ ਸਮੁੰਡ ਪਰਵਤ ਤੇ ਜਾ ਚੜ੍ਹੇ ਉਥੇ ਜਾ ਕੇ ਕੀ ਵੇਖਿਆ ਕਿ ਇੱਕ ਸਾਧੂ ਬੈਠੇ ਤਪੱਸਿਆ ਕਰ ਰਹੇ ਹਨ ਉਹਨਾਂ ਦੇ ਦਰਮਿਆਨ ਮਹਾਨ ਤੇਜਸੂਈ ਇੱਕ ਸਾਧੂ ਅੱਖ ਬੰਦ ਕਰਕੇ ਬੈਠਾ ਹੈ ਰਾਖਸਾਂ ਨੂੰ ਸਾਕ ਪਿਆ ਕਿ ਉਹ ਇਸਤਰੀ ਇੱਥੇ ਜ਼ਰੂਰ ਆਈ ਹੈ ਤੇ ਇਹਨੇ ਉਸ ਇਸਤਰੀ ਨੂੰ ਸਰਨ ਦਿੱਤੀ ਹੈ ਫਿਰ ਦੋਵੇਂ ਰਾਖਸ ਬੋਲੇ हे तपस्वी एक स्त्री जो बहुत ही सुंदर है उसने साढे बहुत सारे राक्षस योद्ध करके मार देते हैं पर हुन ओ इथे आके छुपी है ओ जरूर इथे आई है ते तुसी ओनु जरूर ਢਕੋਇਆ ਹੈ तुसी ਉਸ ਬਾਰੇ ਦੱਸੋ ਤਾਂ ਕਿ ਉਹਦੇ ਨਾਲ ਅਸੀਂ ਬਦਲਾ ਲਈਏ ਉਸ ਨੂੰ ਪਕੜ ਕੇ ਆਪਣੇ ਰਾਜੇ ਕੋਲ ਲਿਆ ਜਾਈਏ ਇਹ ਗੱਲ ਸੁਣ ਕੇ ਤਪਸਵੀ ਨੇ ਅੱਖਾਂ ਖੋਲੀਆਂ ਤੇ ਕਿਹਾ ਕਿ ਐ ਮੂਰਖੋ ਕੀ ਗੱਲ ਕਰ ਰਹੇ ਹੋ ਉਹ ਤਾਂ ਈਸ਼ਵਰ ਦੀ ਮਹਾਨ ਸ਼ਕਤੀ ਹੈ ਜੋ ਉਹਨੂੰ ਸਰਧਾ ਨਾਲ ਸਿਮਰਦੇ ਹਨ ਉਹਨਾਂ ਨੂੰ ਨਿਹਾਲ ਕਰਦੀ ਹੈ ਜਦੋਂ ਭਿਆਨਕ ਰੂਪ ਧਾਰਨ ਕਰੇਗੀ ਤਾਂ ਸਭ ਰਾਖਸਾਂ ਦਾ ਨਾਸ ਕਰ ਦੇਵੇਗੀ ਇਹ ਸ਼ਬਦ ਸੁਣ ਕੇ ਰਾਖਸਾਂ ਨੂੰ ਬਹੁਤ ਗੁੱਸਾ ਆਇਆ ਤੇ ਤੇ ਸੈਨਾ ਨੂੰ ਹੁਕਮ ਦਿੱਤਾ ਕਿ ਇਸ ਤਪਸਵੀ ਸਾਧੂ ਨੂੰ ਪਕੜੋ ਰਾਕਸ਼ਸ ਉਪੰਪਾ ਕੇ ਜਦੋਂ ਸਾਧੂ ਨੂੰ ਪਕੜਨ ਵਧੇ ਤਾਂ ਸਾਧੂ ਜੀ ਉੱਠੇ ਇੱਕ ਓੰਕਾਰ ਕਹੇ ਕਿ ਆਕਾਸ਼ ਵੱਲ ਵੇਖਿਆ ਤੇ ਕਿਹਾ ਕਿ हे ਪ੍ਰਭੂ ਮੇਰੀ ਸਹਾਇਤਾ ਕਰੋ ਇਹ ਪੁਕਾਰ ਕਰਨ ਦੀ ਲੇਰ ਸੀ ਕਿ ਆਕਾਸ਼ ਵਿੱਚ ਬੜਾ ਵੱਡਾ ਚਾਨਣਾ ਹੋਇਆ ਤੇ ਇੱਕ ਮਹਾਨ ਤੇਜਸਵੀ ਅਗੰਮ ਸਰੂਪ ਸੂਰਮਾ ਜਿਸ ਦੇ ਹੱਥ ਵਿੱਚ ਇੱਕ धनुष बाण ਸੀ ਉਹ ਪ੍ਰਗਟ ਹੋ ਕੇ ਸਾਹਮਣੇ ਆਣ ਕੇ ਖੜਾ ਹੋ ਗਿਆ ਦੋ ਹੱਥ ਜੋੜ ਕੇ ਤਪਸਵੀ ਸਾਧੂ ਨੂੰ ਨਮਸਕਾਰ ਕੀਤੀ ਤੇ ਪੁੱਛਿਆ ਪਿਤਾ ਜੀ ਮੇਰੇ ਲਈ ਕੀ ਹੁਕਮ ਹੈ ਤਦ ਸਾਧੂ ਜੀ ਨੇ ਕਿਹਾ ਕਿ ਪੁੱਤਰ ਇਹ ਰਾਖਸ਼ ਮੈਨੂੰ ਪਕੜਨ ਤੇ ਮਾਰਨ ਲਈ ਤਿਆਰ ਹਨ ਮੈਂ ਤਪੱਸਿਆ ਕਰ ਰਿਹਾ ਹਾਂ ਜੇ ਇਹਨਾਂ ਨੂੰ ਸ਼ਰਾਪ ਦਿੰਦਾ ਹਾਂ ਤਾਂ ਮੇਰੀ ਤਪੱਸਿਆ ਛੀਨ ਹੁੰਦੀ ਹੈ ਤੋਂ ਇਹਨਾ ਰਾਕਸ਼ਸਾਂ ਤੋਂ ਮੇਰੀ ਰੱਖਿਆ ਕਰ ਇਹ ਮਹਾਨ ਬਲੀ ਸੂਰਮਾ ਜੋ ਕਿ ਆਕਾਸ਼ ਮਾਰਗ ਤੋਂ ਆਇਆ ਸੀ ਨਾਲ ਹੀ ਅਗਨ ਬਾਣ ਲੈ ਕੇ ਆਇਆ ਸੀ ਉਹਨੇ ਅਗਨੀ ਬਾਣ ਦੀ ਬਰਸਾਤ ਸ਼ੁਰੂ ਕਰ ਦਿੱਤੀ ਇਹ ਅਗਨੀ ਬਾਣ ਜਿਸਨੂੰ ਵੀ ਲੱਗਦਾ ਉਸ ਨੂੰ ਅੱਗ ਲੱਗ ਜਾਂਦੀ ਸੀ ਤੇ ਉਹ ਸੜ ਕੇ ਸੁਹਾ ਹੋ ਜਾਂਦਾ ਸੀ ਥੋੜੇ ਜਿਹੇ ਸਮੇਂ ਵਿੱਚ ਇਸ ਮਹਾਨ ਤੇਜਸਵੀ ਨੇ ਪਹਾੜ ਦੇ ਉੱਪਰ ਆਏ ਜਿੰਨੇ ਵੀ ਰਾਕਸ਼ਸ ਸੀ ਉਹ ਸਾਰੇ ਸਮਾਪਤ ਕਰ ਦਿੱਤੇ ਤੇ ਫਿਰ ਇਹ ਪਹਾੜ ਤੋਂ ਹੇਠਾਂ ਆਇਆ ਤੇ ਜਿਹੜੇ ਹੇਠਾਂ ਰਾਕਸ਼ਸ ਸੀ ਉਹਨਾਂ ਨੂੰ ਘੇਰ ਕੇ ਮਾਰਨ ਲੱਗਿਆ ਇਸ ਨੇ ਬੇੰਤ ਰਾਕਸ਼ਸਾਂ ਨੂੰ ਅਗਣ ਬਾਣ ਨਾਲ ਸਾੜ ਕੇ ਸੁਹਾਕਾਰ ਦਿੱਤਾ ਤੇ ਥੋੜੇ ਜਿਹੇ ਰਾਕਸ਼ਸ ਰਹੇ ਗਏ ਜੋ ਕਿ ਉਂਗਲੀਆਂ ਨਾਲ ਗਿਣ ਸਕਦੇ ਸਨ ਉਧਰ ਦੇਵੀ ਤਪ ਪੂਰਾ ਕਰਕੇ ਤੇ ਹੋਰ ਬਲ ਪ੍ਰਾਪਤ ਕਰਕੇ ਯੁੱਧ ਦੇ ਮੈਦਾਨ ਵਿੱਚ ਆ ਪਹੁੰਚੀ ਇਹ ਵੇਖ ਕੇ ਦੇਵੀ ਹੈਰਾਨ ਹੋ ਗਈ ਕਿ ਮੈਂ ਅਰਬਾਂ ਦੇ ਛੜ ਕੇ ਆਈ ਸੀ ਪਰ ਹੁਣ ਤਾਂ ਇਹ ਬਹੁਤ ਹੀ ਘਟ ਰਹੇ ਗਏ ਹਨ ਦੂਜੇ ਪਾਸੇ ਵੇਖਿਆ ਤਾਂ ਪਤਾ ਲੱਗਾ ਕਿ ਇਹਨਾਂ ਰਾਖਸਾਂ ਨੂੰ ਕੋਈ ਸੂਰਬੀਰ ਮਾਰਦਾ ਆ ਰਿਹਾ ਹੈ ਇਹ ਤਰ੍ਹਾਂ ਦੇਵੀ ਅੱਗੇ ਵਧੀ ਦੋਹਾਂ ਨੇ ਬਾਕੀ ਬਚੇ ਰਾਖਸਾਂ ਨੂੰ ਖਤਮ ਕਰ ਦਿੱਤਾ ਦੇਵੀ ਨੇ ਜਦੋਂ ਇਸ ਮਹਾਨ ਬਲੀ ਸੂਰਮੇ ਨੂੰ ਵੇਖਿਆ ਤਾਂ ਬਹੁਤ ਪ੍ਰਸੰਨ ਹੋਈ ते अगे वाहवों में लै लिया बोली हे तपस्वी दे तू महान शक्तिवान है जो काम मैं नहीं कर सकी ओह काम तू किया है तू इना दुष्टा न दमन मतलब की खत्म किया है मैं तेरा नाम दुष्ट दमन रखा है फिर देवी बोली ए दुष्ट दमन तेरा कोई सानी नहीं होगा तेरा यह शरीर ਆਮਰ ਹੋਵੇਗਾ ਤੇ ਲੱਖਾਂ ਸਾਲ ਬੁਢਾਪਾ ਨਹੀਂ ਆਵੇਗਾ ਤੂੰ ਪਰਮੇਸ਼ਰ ਦੀ ਅੰਸ ਵਿੱਚੋਂ અવਤਾਰ ਧਾਰਨ ਕੀਤਾ ਹੈ ਤੇ ਅਣਗਿਣਤ ਰਾਕਸ਼ਸਾਂ ਨੂੰ ਮਾਰ ਕੇ ਮੇਰੀ ਸਹਾਇਤਾ ਕੀਤੀ ਹੈ ਤੇਰਾ ਸ੍ਰਸ਼ਟੀ ਦੇ ਅੰਦਰ ਅਲੱਗ ਹੀ ਪੰਥ ਚੱਲੇਗਾ ਉਦੋਂ ਮੈਂ ਵੀ ਤੇਰੇ ਕੋਲ ਆਵਾਂਗੀ ਗੁਰੂ ਪਿਆਰੇਓ ਇਹ ਤੇ ਵੀ ਫਿਰ ਬਾਤਾ ਸਹਿਬ ਦੇਵਾਂ ਦੇ ਰੂਪ ਵਿੱਚ ਇਸ ਧਰਤੀ ਤੇ ਆਈ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਾਤਾ ਨੂੰ ਅਪਣਾਇਆ ਤੇ ਖਾਲਸਾ ਪੰਥ ਇਹਨਾਂ ਦੀ ਝੋਲੀ ਵਿੱਚ ਪਾਇਆ ਅੱਜ ਇੱਕ ਅਮਰਤਧਾਰੀ ਖਾਲਸਾ ਰਹਿਤਵਾਨ ਹੈ ਤੇ ਇਹਨਾਂ ਦੇ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹਨ ਤੇ ਮਾਤਾ ਸਾਹਿਬ ਕੌਰ ਜੀ ਹੈ ਦੇਵੀ ਬੋਲੀ ਕੀ ਅਹ ਦੁਸ਼ਤ ਦਮਨ ਤੂੰ ਹੁਣ ਆਪਣੇ ਪਿਤਾ ਦੇ ਕੋਲ ਜਾ ਜਿਸ ਨੇ ਤੈਨੂੰ ਬੁਲਾਇਆ ਹੈ ते में ओह तेनु कहेंगे ओ सहा कर तद दुष्ट दमन जी सुमुंड पर्वत ते आ पहुंचे जिथे सुमुंड ऋषि जी तपस्या कर रहे सन ते आ के ऋषि तो पूछा पिता मेरे लिए हम की हुक्म है राक्षस तो सब समाप्त हो गए हैं तद सुमुंड ऋषि बोले बेटा तेनु देवी ने बहुत वरदान दिते हैं हम सतयुग है जदों कलयुग आएगा ਤਾ ਉਸ ਦੇ 5000 ਵਰਸ ਬੀਤਣਗੇ ਤਾਂ ਦੁਖੀ ਅਤੇ ਪੀੜਤ ਪ੍ਰਜਾ ਦੀ ਰੱਖਿਆ ਲਈ ਅਕਾਲ ਪੁਰਖ ਪਰਮਾਤਮਾ 베ਦੀ ਵੰਸ ਵਿੱਚ ਨਾਨਕ ਨਾਮ ਨਾਲ અવਤਾਰ ਧਾਰਨ ਕਰਨਗੇ ਉਹਨਾਂ ਦੀਆਂ 10 ਗੱਦੀਆਂ ਹੋਣਗੀਆਂ ਮੈਂ ਉਹਨਾਂ ਦੇ ਨੌਵੇਂ ਰੂਪ ਵਿੱਚ ਤੀਖ ਬਹਾਦਰ ਦੇ ਰੂਪ ਵਿੱਚ ਪ੍ਰਗਟ ਹੋਵਾਂਗਾ ਉਦੋਂ ਇਹਨਾਂ ਰਾਕਸ਼ਸਾਂ ਨੇ ਫੇਰ ਮਨੁੱਖਾਂ ਨੂੰ ਪ੍ਰੇਸ਼ਾਨ ਕਰਨਾ ਹੈ ਬੇਦੋਸੇ ਤੇ નિર્ਬਲ ਹਿੰਦੂਆਂ ਨੂੰ ਸਤੌਣਾ ਤੇ ਦੁਖੀ ਕਰਨਾ ਹੈ ਉਸ ਸਮੇਂ ਮੈਂ ਤੈਨੂੰ ਫੇਰ ਬੁਲਾਵਾਂਗਾ ਮੈਂ ਜਦੋਂ ਤੈਨੂੰ ਅਕਾਲ ਪੁਰਖ ਕੋਲੋਂ ਮੰਗਿਆ ਸੀ ਮੇਰੇ ਹੱਥ ਵਿੱਚ ਸ਼ੇਰ ਦੀ ਖਲ ਸੀ ਤੇ ਤੇਰਾ ਪ੍ਰਕਾਸ਼ ਆਕਾਸ਼ ਤੋਂ ਹੋਇਆ ਹੈ ਗੋ ਨਾਮ ਹੈ ਆਕਾਸ਼ ਦਾ ਤੇ ਬਿੰਦ ਨਾਮ ਹੈ ਪ੍ਰਕਾਸ਼ ਦਾ ਇਸ ਵਾਸਤੇ ਉਸ ਵਕਤ ਤੇਰਾ ਨਾਮ ਗੋਬਿੰਦ ਸਿੰਘ ਹੋਵੇਗਾ ਤੇ ਤੂੰ ਹੁਣ ਹਿਮਕੁੰਟ ਤੇ ਜਾ ਕੇ ਤਪੱਸਿਆ ਕਰ ਤਦ ਸਮੁੰਦਰ ਰੇਸੀ ਤੋਂ ਆਗਿਆ ਲੈ ਕੇ ਦੁਸ਼ਟਧਮਨ ਜੀ ਹੇਮਕੁੰਟ ਸਤ ਸ੍ਰੰਗ ਤੇ ਆ ਗਏ ਅਮਰਤ ਸਰੋਵਰ ਵਿੱਚ ధਨੋ ਸੁਭਾਂ ਰਖ ਦਿੱਤਾ ਤੇ ਤਪੱਸਿਆ ਵਿੱਚ ਲੀਨ ਹੋ ਗਏ ਬ੍ਰਹਮਾ ਜੀ ਬੋਲੇ हे ਦੇਵਤਯੋ ਇਸ ਤਰ੍ਹਾਂ ਇਹ ਮਹਾਨ ਸੂਰਬੀਰ ਦੁਸ਼ਟਧਮਨ ਜੀ ਇਸ ਪਹਾੜ ਤੇ ਆ ਗਏ ਤੇ ਸਤ ਯੁੱਗ ਤੇ ਆਰੰਭ ਤੋਂ ਤਪੱਸਿਆ ਕਰ ਰਹੇ ਹਨ ਇਹਨਾਂ ਦੀ ਦਵੇਤ ਭਾਵਨਾ ਮੁੱਕ ਚੁੱਕੀ ਹੈ ਤੇ ਸਭ ਇੱਛਾਵਾਂ ਨਾਸ ਹੋ ਗਈਆਂ ਹਨ ਇਹਨਾਂ ਨੂੰ ਛੇਤੀ ਹੀ ਪਰੀਪੂਰਣ ਪਰਮਾਤਮਾ ਆਪਣੇ ਕੋਲ ਬੁਲਾ ਕੇ ਅਸੀਸਾਂ ਤੇ ਖੁਸ਼ੀਆਂ ਬਖਸ਼ਦਾ ਹੋਇਆ ਮਾਤ ਲੋਕ ਵਿੱਚ ਜੁਲਮ ਨੂੰ ਮਿਟਾਉਣ ਤੇ ਧਰਮ ਦੀ ਰੱਖਿਆ ਲਈ ਭੇਜ ਰਿਹਾ ਹੈ ਗੁਰੂ ਪਿਆਰਿਓ ਦੇਵਤੇ ਇਹ ਪੂਰੀ ਕਥਾ ਸੁਣ ਕੇ ਪ੍ਰਸੰਨ ਹੋਏ ਤੇ ਬ੍ਰਹਮਾ ਜੀ ਨੂੰ ਨਮਸਕਾਰ ਕਰਕੇ ਸਵਰਗ ਲੋਕ ਚਲੇ ਗਏ ਸੋ ਗੁਰੂ ਪਿਆਰੀ ਸਾਥ ਸੰਗਤ ਜੀ ਹੁਆਂ ਬੁਲਾ ਚੁੱਕਾਂ ਦੇਖਵਾ ਬਖਸ਼ਣੀ ਸਾਥੀ ਨੂੰ ਲਾਈਕ ਕਰਨਾ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ ਜੇ ਮੇਰੇ ਇਸ ਚੈਨਲ ਤੇ ਨਵੇਂ ਹੋ ਆ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਵਾਹਿਗੁਰੂ ਜੀ ਆਪ ਸਭਨਾ ਦੀਆਂ ਸਾਰੀਆਂ ਮਰਦਾਂ ਪੂਰੀਆਂ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ